ਨਹੀਂ ਪਸ਼ੂ
ਇਹਦੀ ਮਾਂ ਥੱਲੇ 30 ਲੀਟਰ ਦੁੱਧ ਸੀ ਬਾਈ ਥੱਲੇ।
ਇਹਦੀ ਮਾਂ ਥੱਲੇ?
ਹਾਂ।
30 ਕਿਲੋ।
ਹਾਂ, ਇਹ 27 28 ਲੀਟਰ ਦੁੱਧ ਕੱਢ ਸਕਦੀ ਹੈ ਬਾਈ ਇਹ ਵੀ।
ਹਾਂ, ਸੋਹਣੀ ਆ ਯਾਰ ਬਾਈ ਘੁਮਾ ਲਾ ਬਾਈ, ਇੱਕ ਗੇੜਾ ਜਿਹਾ ਹੋਰ ਦਵਾਈ।
ਬੱਚੀ ਪਾਲੀ ਹੋਈ ਵਧੀਆ।
ਜਮਾ ਘਰੇਲੂ ਘਰ ਚੋਂ ਬਹੁਤ ਸੋਹਣੀ ਬੱਚੀ ਵੀਰੇ, ਜੇ ਕਹਿ ਦਈਏ ਆਪਾਂ ਕਿਸੇ ਵੀ ਭਰਾ ਨੇ ਖਰੀਦਣੀ ਹੈ ਨਾ, ਤਾਂ ਇਹੋ ਜੇ ਸੋਹਣੇ ਪਸ਼ੂਆਂ ਤੋਂ ਬਾਈ ਆਪਾਂ ਬਰੀਡ ਤੇ ਸੋਹਣਾ ਕੰਮ ਕਰ ਸਕਦੇ ਹਾਂ। ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਨੱਤ ਤੋਂ ਬਣਾ ਰਹੇ ਆ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਬਾਈ ਜੀ ਦਮਦਮਾ ਸਾਹਿਬ, ਤਲਵੰਡੀ ਸਾਬੋ। ਜੇ ਪਿੰਡ ਦੀ ਬਾਈ ਗੱਲ ਕਰੀਏ ਤਾਂ ਤਲਵੰਡੀ ਸਾਬੋ ਤੋਂ 5 ਕਿਲੋਮੀਟਰ ਦੀ ਦੂਰੀ ਤੇ ਆ। ਬਾਈ ਲਖਵੀਰ ਦੇ ਘਰੋਂ ਦੋਸਤੋ ਵੀਡੀਓ, ਜਮਾ ਇੱਕ ਘਰੇਲੂ ਘਰ ਚੋਂ ਦੋਸਤੋ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਘਰ ਦੀ ਪਾਲੀ ਹੋਈ ਦੋਸਤੋ ਆਹ ਬਾਈ ਨੇ ਬੱਚੀ ਸੇਲ ਕਰਨੀ ਆ। ਪਹਿਲਾ ਸੂਆ ਸੁੰਦੀ ਆ, ਕਿੰਨੇ ਕੁ ਦਿਨ ਹਜੇ ਸੂਣ ਦੇ ਬਾਕੀ ਆ, ਆਪ ਕਿਹੜੇ ਸੀਮਨ ਦੀ ਆ ਤੇ ਗਾਹਾਂ ਗੱਭਣ ਕਿਹੜੇ ਤੋਂ ਆ, ਸਾਰੀ ਗੱਲਬਾਤ ਆਪਾਂ ਬਾਈ ਲਖਵੀਰ ਨਾਲ ਕਰਾਂਗੇ। ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲਓ, 29 ਤਰੀਕ 11ਵਾਂ ਮਹੀਨਾ 2025 ਦੀ, 29 ਨਵੰਬਰ ਦੀ ਦੋਸਤੋ ਵੀਡੀਓ ਆ। ਆਜੋ ਆਪਾਂ ਮਾਲਕ ਨਾਲ ਕਰਦੇ ਆਂ ਗੱਲਬਾਤ। ਹੋਰ ਬਾਈ ਲਖਵੀਰ, ਸਤਿ ਸ਼੍ਰੀ ਅਕਾਲ ਜੀ।
ਬਾਈ।
ਪਿੰਡ ਨੱਤ ਆ ਗਿਆ?
ਹਾਂਜੀ, ਹਾਂ।
ਤਲਵੰਡੀ ਸਾਬੋ ਤੋਂ 5 ਠੀਕ ਆ।
ਤਲਵੰਡੀ ਸਾਬੋ ਤੋਂ 5 ਕਿਲੋਮੀਟਰ ਆ ਬਾਈ ਆਪਣਾ।
ਘਰੂ ਕੰਮ ਆਪਣਾ ਹਨਾ ਬਾਈ?
ਹਾਂਜੀ, ਘਰੂ ਕੰਮ ਆ।
ਪਹਿਲਾ ਸੂਆ ਸੁੰਦੀ ਆ ਬੱਚੀ?
ਪਹਿਲਾ ਸੂਆ ਸੁੰਦੀ ਆ ਬਾਈ, 5 ਤਰੀਕ ਨੂੰ ਦਿਨ ਪੂਰੇ ਆ ਇਹਦੇ।
5 ਦਸੰਬਰ ਨੂੰ ਦਿਨ ਪੂਰੇ ਆ।
ਹਾਂਜੀ।
ਪਹਿਲਾ ਸੂਆ, ਤਕਰੀਬਨ ਦਿਨ ਰਹਿ ਗਏ ਅੱਜ 10।
ਹਾਂਜੀ, 10 ਦਿਨ ਰਹਿੰਦੇ।
10 ਦਿਨਾਂ ਦੀ ਦੋਸਤੋ, ਜਿਹੜੇ ਹਿਸਾਬ ਨਾਲ ਹਜੇ ਬੱਚੀ ਕੱਚੀ ਹੈ ਨਾ, ਤਾਂ ਕਰਮ ਵਾਲੀ ਨੇ ਹਾਂ, ਬਹੁਤ ਸੋਹਣਾ ਪਹਿਲਾ ਸੂਆ ਗਈ ਹੈ ਨਾ?
ਬਹੁਤ ਲੇਵਾ ਢਿੱਲਾ ਪਿਆ ਯਾਰ। ਲਾਉਣਾ ਹੈ। ਪਹਿਲਾ ਸੂਆ ਜੀ, ਹਾਂ। ਠੰਡੀ ਸੀਲ ਆ, ਵਧੀਆ ਖਾਊਗਾ, ਜਿਵੇਂ ਮਰਜ਼ੀ ਥਾਂ ਖਿੱਚੀ ਹੋਈ ਆ।
ਹਾਂ।
ਬਹੁਤ ਠੰਡੀ ਸੀਲ।
ਤੇ ਆਪ ਇਹ ਕਿਹੜੇ ਵਰਲਡ ਵਾਈਡ ਦੇ ਸੀਮਨ ਦੀ ਆ?
ਹਾਂਜੀ, ਹਾਂਜੀ।
ਗੱਬਣ ਬਾਈ ਗੁਰਵਿੰਦਰ ਡਾਕਟਰ ਨੇ ਟੀਕਾ ਭਰਿਆ ਸੀ?
ਹਾਂਜੀ, ਆਉਣ ਸਾਰੇ ਮੁੰਡੇ ਨੇ ਭਰਿਆ।
ਹਾਂ, ABS ਦੇ ਟਰਬੋ ਤੋਂ ਗੱਬਣ ਆ।
ਹਾਂਜੀ, ਟਰਬੋ ਤੋਂ ਗੱਬਣ।
ਠੀਕ ਆ, ਇੱਕ ਵਾਰ ਬਾਈ ਆਪਣਾ ਮੋਬਾਈਲ ਨੰਬਰ ਬੋਲ ਦਿਓ।
791 ਜੀ, 75659।
ਠੀਕ ਆ। ਤੇ ਖੋਲ ਕੇ ਦੋਸਤੋ ਤੁਹਾਨੂੰ ਤੋਰ ਕੇ ਦਿਖਾ ਦਿੰਨਾ। ਸੋ ਕਿਸੇ ਭਰਾ ਨੂੰ ਪਸੰਦ ਆਉਂਦੀ ਆ, ਕੋਲੇ ਆਇਓ ਬਾਈ ਦੇ, ਚਾਰੇ ਪੱਖਾਂ ਤੋਂ ਆਪਦੀ ਤਸੱਲੀ ਕਰਕੇ ਫੇਰ ਤੁਸੀਂ ਬਾਈ ਨਾਲ ਸੌਦਾ ਕਰ ਸਕਦੇ ਹੋ। ਇੱਕ ਦੋਸਤੋ ਜਮਾ ਡਾਇਮੰਡ ਪੀਸ ਹੀ ਆ, ਬਹੁਤ ਸੋਹਣੀ ਬੱਚੀ ਆ, ਫੇਸ ਕੁਆਲਿਟੀ ਤੋਂ ਲੈ ਕੇ।
ਬਹੁਤ ਠੰਡੀ ਸੀਲ ਬੱਚੀ ਆ ਬਾਈ।
ਹਾਂ, ਤੇ ਕਲਰ ਪ੍ਰਿੰਟ ਦੀ ਗੱਲ ਕਰ ਲਓ ਦੋਸਤੋ, ਆਮ ਘਰੇ। ਆਹ ਦੇਖੋ ਦੋਸਤੋ, ਜਮਾ ਘਰੇਲੂ ਘਰ ਚੋਂ ਬਹੁਤ ਸੋਹਣੀ ਬੱਚੀ ਵੀਰੇ, ਜੇ ਕਹਿ ਦਈਏ ਆਪਾਂ ਕਿਸੇ ਵੀ ਭਰਾ ਨੇ ਖਰੀਦਣੀ ਹੈ ਨਾ, ਤਾਂ ਇਹੋ ਜੇ ਸੋਹਣੇ ਪਸ਼ੂਆਂ ਤੋਂ ਬਈ ਆਪਾਂ ਬਰੀਡ ਤੇ ਸੋਹਣਾ ਕੰਮ ਕਰ ਸਕਦੇ ਆ। ਆਹ ਦੇਖੋ, ਹਜੇ ਜਿਹੜੇ ਹਿਸਾਬ ਨਾਲ 10 ਦਿਨ ਬੱਚੀ ਨੇ ਸੂਣ ਦੇ ਲੈਣੇ ਆ, ਉਹਦੇ ਬਾਹਲੀ ਜ਼ਿਆਦਾ ਨਿਖਰ ਕੇ ਆਉਣਾ ਵੀਰੇ ਬੱਚੀ ਨੇ। ਫੇਸ ਕੁਆਲਿਟੀ ਤੋਂ ਲੈ ਕੇ।
ਜਿਵੇਂ ਮਰਜ਼ੀ
ਆਹ ਦੇਖੋ ਬਾਈ। ਹਾਂ, ਬਹੁਤ ਸਾਊ ਸੀ ਰੀਫ ਆ। ਜਮਾ ਆਰਾਮ ਨਾਲ ਬਾਈ, ਜਿਹੜੇ ਹਿਸਾਬ ਨਾਲ ਪਹਿਲਾਂ ਨਾ ਹਜੇ ਹੱਥ ਹੁੱਥ ਲਾਈ ਜਾਂਦਾ, ਕੋਈ ਪਰਵਾਹ ਨਹੀਂ। ਨਹੀਂ ਪਸ਼ੂ
ਇਹਦੀ ਮਾਂ ਥੱਲੇ 30 ਲੀਟਰ ਦੁੱਧ ਸੀ ਬਾਈ ਥੱਲੇ।
ਇਹਦੀ ਮਾਂ ਥੱਲੇ?
ਹਾਂ।
30 ਕਿਲੋ।
ਹਾਂ, ਇਹ 27 28 ਲੀਟਰ ਦੁੱਧ ਕੱਢ ਸਕਦੀ ਹੈ ਬਾਈ ਇਹ ਵੀ।
ਹਾਂ, ਸੋਹਣੀ ਆ ਯਾਰ ਬਾਈ ਘੁਮਾ ਲਾ ਬਾਈ, ਇੱਕ ਗੇੜਾ ਜਿਹਾ ਹੋਰ ਦਵਾਈ।
ਬੱਚੀ ਪਾਲੀ ਹੋਈ ਵਧੀਆ।
ਆਹ ਦੇਖੋ ਵੀਰੇ, ਪ੍ਰਿੰਟ 'ਚ ਬਹੁਤ ਚੰਗੀ ਆ ਦੋਸਤੋ ਬੱਚੀ, ਕੋਈ ਆਊਟ ਪ੍ਰਿੰਟਿੰਗ ਨਹੀਂ ਹੈਗੀ,
ਇਹਦਾ ਲੇਵਾ ਬਹੁਤ ਢਿੱਲਾ ਪਿਆ ਬਾਈ ਇਹਦਾ ਅੱਜ ਤਾਂ।
ਹਾਂ, ਲੰਮੀ ਤੋਰ ਲਾ ਬਈ, ਗੇਟ ਤੱਕ ਲੈ ਕੇ ਜਾ ਉਧਰ ਨੂੰ।
ਖੜ ਜਾ।
ਆ ਲੈ ਬਈ, ਕਰ ਲਓ ਚੈੱਕ। ਕੱਦ ਦੀ ਜੇ ਗੱਲ ਕਰੀਏ ਜਮਾ ਵੀ ਮੀਡੀਅਮ ਆ, ਨਾ ਜ਼ਿਆਦਾ ਛੋਟਾ ਤੇ ਨਾ ਫੁੱਲ ਹਾਈਟ ਆ, ਮੀਡੀਅਮ ਕੱਦ 'ਚ ਚੰਗੇ ਸੋਹਣੇ ਕਲਰ ਦੀ ਦੋਸਤੋ। ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ। ਤਲਵੰਡੀ ਸਾਬੋ ਤੋਂ 5 ਕਿਲੋਮੀਟਰ ਤੇ ਪਿੰਡ ਆ। ਬਾਕੀ ਮੁੱਲ ਦਾ ਕਨਫਰਮ ਕਰ ਲੈਂਦੇ ਆ ਬਾਈ ਤੋਂ ਕੀ ਡਿਮਾਂਡ ਰੱਖਦਾ।
ਰੇਟ ਕਰਦੇ 1,35,000 ਰੁਪਏ ਬਾਈ ਆਪਾਂ।
1 ਲੱਖ ਤੇ 35,000।
ਉਹ ਚੋਂ ਬਾਕੀ ਮਾਣ ਤਾਨ ਕਰਦੇ ਆ ਬਾਈ ਆਪਾਂ, ਕੋਈ ਗੱਲ ਨਹੀਂ।
ਠੀਕ ਆ ਬਾਈ, ਠੀਕ ਆ, ਬੰਨ੍ਹ ਲਾ ਬਾਈ ਉੱਥੇ ਫਿਰ।
ਠੀਕ ਹੈ।
1 ਲੱਖ ਤੇ ਦੋਸਤੋ 35,000 ਬਾਈ ਨੇ ਇਹਦੀ ਡਿਮਾਂਡ ਰੱਖੀ ਆ। ਸੋ ਕਿਸੇ ਵੀ ਭਰਾ ਨੂੰ ਫਿੱਟ ਆਊ, ਕੋਲੇ ਆਇਓ, ਤਸੱਲੀ ਦੋਸਤੋ ਤੁਸੀਂ ਕੋਲੇ ਆ ਕੇ ਵੀ ਆਪਦੀ ਕਰਕੇ ਫੇਰ ਬਾਈ ਨਾਲ ਸੌਦਾ ਕਰ ਸਕਦੇ ਹੋ। ਨੱਤ ਪਿੰਡ, ਜ਼ਿਲ੍ਹਾ ਬਠਿੰਡਾ, ਤਹਿਸੀਲ ਦੋਸਤੋ ਤਲਵੰਡੀ ਸਾਬੋ। ਬਾਕੀ ਦੋਸਤੋ ਵੱਛੀ 'ਚ ਕੋਈ ਨਾ ਕਸਰ ਨਹੀਂ ਹੈਗੀ ਜੇ ਆਪਾਂ ਕਹਿ ਦਈਏ ਤਾਂ, ਆਮ ਘਰੋਂ ਬਹੁਤ ਸੋਹਣਾ ਤੋਹਫਾ। ਵੀਡੀਓ ਦੇਖਣ ਲਈ
ਠੰਡੀ ਸੀਲ ਬਹੁਤ ਆ ਬਾਈ, ਜਿਵੇਂ ਮਰਜ਼ੀ ਆ ਖਾ ਦੇਖ ਜਾਓ, ਜਿਵੇਂ ਜਿਵੇਂ ਬੱਚਾ ਖਾਣ ਖਿੱਚੀ ਜਾਵੇ, ਕੋਈ ਚੱਕਰ ਹੀ ਨਹੀਂ ਬਾਈ, ਆ ਖਾ ਜਿਵੇਂ ਮਰਜ਼ੀ ਖਿੱਚੀ ਜਾਵੇ।
ਹਾਂ ਕੋਈ ਨਾ ਕੋਈ ਨਾ ਕੋਈ ਨਾ। ਵੀਡੀਓ ਦੇਖਣ ਲਈ ਦੋਸਤੋ ਬਹੁਤ ਬਹੁਤ ਧੰਨਵਾਦ।
ਆਹ ਲੇਵਾ ਬਹੁਤ ਢਿੱਲਾ ਪਿਆ ਬਾਈ, ਇਹਦੇ ਬਹੁਤ ਲਾਉਣਾ ਬੱਚੀ ਨੇ।
ਸਤਿ ਸ਼੍ਰੀ ਅਕਾਲ ਜੀ।